ਮਿੰਨੀ ਬੱਸ ਆਪਰੇਟਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਬਲਦੇਵ ਸਿੰਘ ਬੱਬੂ ਨੇ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਨਵਾਂ ਕਾਨੂੰਨ ਲਿਆਂਦਾ ਗਿਆ ਹੈ, ਉਸ ਦੇ ਖਿਲਾਫ ਅੰਮ੍ਰਿਤਸਰ ਬੱਸ ਸਟੈਂਡ ਤੇ ਟਰੱਕ ਯੂਨੀਅਨ ਦੇ ਨੁਮਾਇੰਦਿਆਂ ਨਾਲ ਮਿਲ ਕੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਸਾਬਕਾ ਮੰਤਰੀ ਲਕਸ਼ਮੀਕਾਂਤਾ ਚਾਵਲਾ ਵੀ ਮੀਟਿੰਗ ਵਿੱਚ ਪਹੁੰਚੇ ਅਤੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਜਿਹੜਾ ਕਾਨੂੰਨ ਬਣਾਇਆ ਜਾ ਰਿਹਾ ਹੈ, ਇਸ ਉੱਪਰ ਸੋਚ ਵਿਚਾਰ ਕੀਤੀ ਜਾਵੇ। ਇਸ ਮੌਕੇ ਮਿੰਨੀ ਬੱਸ ਆਪਰੇਟਰ ਯੂਨੀਅਨ ਪੰਜਾਬ ਪ੍ਰਧਾਨ ਬਲਦੇਵ ਸਿੰਘ ਬੱਬੂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵਿਚਾਰ ਚਰਚਾ ਕਰਕੇ ਵੱਡਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਖਿਲਾਫ ਕੀਤਾ ਜਾਵੇਗਾ। ਇਸ ਮੌਕੇ ਟਰੱਕ ਯੂਨੀਅਨ ਏਕਤਾ ਦੇ ਸੂਬਾ ਪ੍ਰਧਾਨ ਗੁਰਨਾਮ ਸਿੰਘ ਸਮੇਤ ਕਈ ਮੈਂਬਰ ਮੌਜੂਦ ਸਨ।
ਸਾਡੇ ਦੇਸ਼ 'ਚ ਨਹੀਂ ਹੈਗਾ, ਦੂਜੇ ਯੂਰੋਪੀਅਨ ਕੰਟਰੀਜ਼ 'ਚ ਹੈਗਾ ਕਿ ਅਗਰ ਪਿੱਛੋਂ ਕੋਈ ਗੱਡੀ ਮਾਰਦਾ ਤੇ ਉਹਦਾ ਕਸੂਰ ਮੰਨਿਆ ਜਾਂਦਾ ਹੈ। ਇੱਥੇ ਜੇ ਖੜੀ ਗੱਡੀ ਦੇ ਵਿੱਚ ਵੀ ਕਿਸੇ ਦੀ ਗੱਡੀ ਵੱਜਦੀ ਹੈ, ਤਾਂ ਵੀ ਜਿਹਦੀ ਗੱਡੀ, ਟਰੱਕ, ਬੱਸ ਖੜਾ ਹੈ, ਸਾਰੇ ਪਰਚੇ ਉਹਦੇ ਤੇ ਦਰਜ ਹੋ ਜਾਂਦੇ ਹੈ। ਔਰ ਸਾਡੇ ਦੇਸ਼ 'ਚ ਟਰੱਕ ਤੇ ਬੱਸ ਡਰਾਈਵਰ ਦੇ ਕੋਈ ਵਰਕਿੰਗ ਆਵਰਸ ਦੀ ਲਿਮਿਟ ਨਹੀਂ ਹੈ, 18-18 ਘੰਟੇ ਉਹਨਾਂ ਨੂੰ ਚਲਾਉਂਦੇ ਹੈ। ਇਹ ਜਿਹੜਾ ਹੈ, ਹੁਣ ਅਮਰੀਕਾ 'ਚ 4 ਘੰਟੇ ਇੱਕ ਡਰਾਈਵਰ ਚੱਲਦਾ ਹੈ, ਉਸ ਤੋਂ ਬਾਅਦ ਉਹਦੀ ਸ਼ਿਫਟ ਖਤਮ ਹੋ ਜਾਂਦੀ ਹੈ। ਇਹ ਕਾਨੂੰਨ ਗਲਤ ਹੈ। 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ, ਇਹ ਕਤਲ ਦੇ ਬਰਾਬਰ ਹੈ ਡਰਾਈਵਰ ਦਾ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਔਰ ਕਾਨੂੰਨ ਰੀਜਨੇਬਲ ਬਣਨਾ ਚਾਹੀਦਾ ਹੈ। ਔਰ ਵੱਡੀ ਗੱਲ ਇਹ ਹੈ ਕਿ ਦੇਖਣਾ ਚਾਹੀਦਾ ਹੈ ਕਸੂਰ ਕਿਹਦਾ ਹੈ। ਵੱਡੀ ਗੱਡੀ ਹੋਣਾ ਆਪਣੇ ਆਪ 'ਚ ਕੋਈ ਕਸੂਰ ਨਹੀਂ ਹੈ। ਇਸ ਕਰਕੇ ਇਸ ਕਾਨੂੰਨ ਨੂੰ ਟੋਟਲੀ ਰੱਦ ਕਰਕੇ ਨਵਾਂ ਕਾਨੂੰਨ ਬਣਨਾ ਚਾਹੀਦਾ।
ਸਾਡਾ ਫੈਸਲਾ ਹੀ ਪੰਜਾਬ ਦੇ ਸਾਡੇ ਸਾਰੇ ਨੁਮਾਇੰਦੇ ਆ, ਸਾਡੀਆਂ ਸਾਰੀਆਂ ਜਥੇਬੰਦੀਆਂ ਦੇ, ਅਸੀਂ ਥੋੜੇ ਦਿਨਾਂ ਦੇ 2-4 ਦਿਨ ਦੇ ਵਿੱਚ ਅਸੀਂ ਪੰਜਾਬ ਦੀ ਮੀਟਿੰਗ ਕਰਨ ਲੱਗੇ ਆ। ਪੂਰੇ ਪੰਜਾਬ ਦਾ ਫੈਸਲਾ ਸਾਰੀਆਂ ਜਥੇਬੰਦੀਆਂ ਲੈਣਗੀਆਂ, ਸਾਰੇ ਪੰਜਾਬ ਦੇ ਨੁਮਾਇੰਦੇ ਜੋ ਲੈਣਗੇ ਉਹਦੇ ਨਾਲ ਅਸੀਂ ਮੋਦੀ ਸਰਕਾਰ ਨੂੰ, ਸਾਨੂੰ ਨਹੀਂ ਉਹ ਝੁਕਾ ਸਕਦਾ, ਸਾਡੇ ਡਰਾਈਵਰਾਂ ਨੂੰ ਨਹੀਂ ਝੁਕਾ ਸਕਦਾ, ਅਸੀਂ ਉਹਨੂੰ ਝੁਕਾਵਾਂਗੇ।
ਮੀਟਿੰਗ ਇਹ ਆ ਵੀ ਕੱਲ ਸਾਡਾ ਇਹ ਜਿਹੜਾ ਇੱਥੋਂ ਦਾ ਪ੍ਰੋਗਰਾਮ ਸੀ, ਇਹ ਹੀ ਵੀ ਪਹਿਲਾਂ ਅਸੀਂ ਇੱਥੇ ਮੀਟਿੰਗ ਕਰਾਂਗੇ, ਫਿਰ ਇੱਥੇ ਬੱਸਾਂ ਦਾ ਘਿਰਾਓ ਕਰਾਂਗੇ ਤੇ ਚੱਕਾ ਜਾਮ ਕਰਾਂਗੇ। ਪਰ ਰਾਤੀ ਜਿਹੜਾ ਉੱਥੇ ਸ਼ੋਸ਼ਾ ਛੱਡਿਆ ਗਿਆ ਵੀ ਫੈਸਲਾ ਹੋ ਗਿਆ, ਉਸ ਕਾਰਨ ਅਸੀਂ ਮੀਟਿੰਗ ਥੋੜੀ ਜੀ ਛੋਟੀ ਕਰਤੀ ਆ।